ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਕਹਿੰਦੇ ਜਿਹੜੇ Alligator Alcatraz ਆ, ਜੋ ਫਲੋਰੀਡਾ ਦੇ ਵਿੱਚ ਜੇਲ੍ਹ ਬਣਾਈ ਗਈ ਹੈ ਟਰੰਪ ਐਡਮਿਨਿਸਟ੍ਰੇਸ਼ਨ ਵੱਲੋਂ, ਜਿੱਥੇ ਜਿਹੜੇ ਇਲੀਗਲ ਜਾਂ ਅਨਡਾਕੂਮੈਂਟਡ ਜਾਂ ਜਿਨ੍ਹਾਂ ਦੇ ਕੋਈ ਚਾਰਜਸ ਲੱਗਦੇ, ਆਈਸ ਵੱਲੋਂ ਫੜੇ ਜਾਂਦੇ, ਉਹਨਾਂ ਨੂੰ ਰੱਖਿਆ ਜਾ ਰਿਹਾ ਆ। ਸੋ ਐਸੋਸੀਏਟਡ ਪ੍ਰੈਸ ਰਿਪੋਰਟ ਕਰ ਰਹੀ ਆ ਵੀ ਉਹ ਡਿਟੇਨੀਜ਼ ਨੂੰ ਬਿਨਾਂ ਚਾਰਜਸ ਤੋਂ, ਬਿਨਾਂ ਕਿਸੇ ਲੀਗਲ ਐਕਸੈਸ ਤੋਂ ਉੱਥੇ ਰੱਖਿਆ ਗਿਆ ਹੈਗਾ। ਕੋਈ ਉਹਨਾਂ ਦੀ ਲੀਗਲ ਐਕਸੈਸ ਨਹੀਂ ਤੇ ਕੋਈ ਉਹਨਾਂ ਦੇ ਉੱਤੇ ਚਾਰਜਸ ਜਿਹੜੇ ਡਿਕਲੇਅਰ ਨਹੀਂ ਕੀਤੇ ਗਏ ਹੈਗੇ। ਇਮੀਗ੍ਰੇਸ਼ਨ ਅਟਾਰਨੀਜ਼ ਇਹ ਕਹਿ ਰਹੇ ਆ ਕਿ ਡਿਟੇਨੀਜ਼ ਦਾ ਕਨਸਟੀਟਿਊਸ਼ਨਲ ਰਾਈਟ ਹੈਗਾ, ਉਹ ਵਾਇਲੇਟ ਹੋ ਰਿਹਾ। 100 ਤੋਂ ਵੱਧ ਜਿਹੜੇ ਡਿਟੇਨੀਜ਼ ਆ, ਉਹ ਆਲਰੇਡੀ ਡਿਪੋਰਟ ਕੀਤੇ ਜਾ ਚੁੱਕੇ ਆ Alligator Alcatraz ਤੋਂ। ਜਿਹੜੇ ਵਕੀਲ ਬੌਂਡ ਹੀਅਰਿੰਗ ਦੇ ਉੱਤੇ ਸ਼ੋਅ ਕਰਦੇ ਆ, ਕਹਿੰਦੇ ਭਈ ਜੋ ਡਿਟੇਨੀਜ਼ ਬਾਰੇ ਉਹਨਾਂ ਨੂੰ ਦੱਸਿਆ ਜਾਂਦਾ ਵੀ ਇਮੀਗ੍ਰੇਸ਼ਨ ਕੋਰਟ 'ਚ ਉਹਨਾਂ ਦੀ ਜੁਰਿਸਡਿਕਸ਼ਨ ਨਹੀਂ ਹੈਗੀ ਉਹਨਾਂ ਦੇ ਕਲਾਇੰਟ ਦੀ। ਸੋ ਹੁਣ ਜਿਹੜੇ ਆ ਸਿਵਲ ਰਾਈਟਸ ਅਟਾਰਨੀ ਡਿਮਾਂਡ ਕਰ ਰਿਹਾ ਫੈਡਰਲ ਤੇ ਸਟੇਟ ਆਫੀਸ਼ੀਅਲ ਤੋਂ ਵੀ ਆਇਡੈਂਟੀਫਾਈ ਕਰੋ ਕਿਹੜੀਆਂ ਜਿਹੜੀਆਂ ਇਮੀਗ੍ਰੇਸ਼ਨ ਕੋਰਟਸ ਹੈਗੀਆਂ ਜਿੱਥੇ ਉਹ ਜਾ ਕੇ ਇਹਨਾਂ ਦੇ ਕੇਸ ਫਾਈਲ ਕਰ ਸਕਦੇ ਆ, ਉਹਨਾਂ ਦੀ ਪਟੀਸ਼ਨ ਐਕਸੈਪਟ ਕਰ ਸਕਦੇ ਜਾਂ ਉਹਨਾਂ ਦੇ ਬੌਂਡ ਦੇ ਲਈ ਜੇ ਕਿਸੇ ਨੇ ਲੜਾਈ ਲੜਨੀ ਆ, ਉਹ ਲੜ ਸਕਦੇ ਹੈਗੇ ਆ। ਇਹ ਕਹਿੰਦੇ ਵੀ ਇੱਕ ਤਰ੍ਹਾਂ ਦੇ ਨਾਲ ਐਮਰਜੈਂਸੀ ਸਿਚੁਏਸ਼ਨ ਆ। ਯੂਨੀਸ ਚੋ ਇੱਕ ਅਟਾਰਨੀ ਹੈਗੇ ਅਮਰੀਕਨ ਸਿਵਲ ਲਿਬਰਟੀ ਯੂਨੀਅਨ ਦੇ, ACLU ਦੇ, ਉਹਨਾਂ ਨੇ ਕਿਹਾ ਵੀ ਜਦੋਂ ਹੀਅਰਿੰਗ ਹੋਈ ਫੈਡਰਲ ਕੋਰਟ ਦੇ ਵਿੱਚ ਮਿਆਮੀ 'ਚ, ਤੇ ਜਿਹੜੇ ਆਫੀਸਰ ਸੀਗੇ Alligator Alcatraz ਦੇ ਉੱਤੇ ਇਸ ਜੇਲ੍ਹ ਦੇ, ਉਹ ਕਹਿੰਦੇ ਭਈ ਲੋਕਾਂ ਤੋਂ, ਜਿਹੜੇ ਕੈਦੀ ਸੀ ਉਹਨਾਂ ਤੋਂ ਧੱਕੇ ਦੇ ਨਾਲ ਜਿਹੜੇ ਸਾਈਨ ਆ ਉਹ ਸਾਈਨ ਕਰਵਾ ਰਹੇ ਸੀ ਡਿਪੋਰਟੇਸ਼ਨ ਆਰਡਰਸ ਤੇ, ਬਿਨਾਂ ਕਿਸੇ ਵਕੀਲ ਦੀ ਸਲਾਹ ਤੋਂ। ਸੋ ਇਹ ਜੋ ਸਿਚੁਏਸ਼ਨ ਆ, ਜੋ Alligator Alcatraz ਆ ਇਹ ਬਣਾਈ ਹੈਗੀ ਆ, ਉੱਥੋਂ ਆ ਰਹੀ ਹੈਗੀ।
ਜੀ ਬਿਲਕੁਲ।